ਹੈਗਾ।
ਸਰ, ਕੁੜੀ ਨੇ ਕਿਉਂ ਕੀਤਾ ਤਾਂ ਕੋਈ?
ਮੈਂ ਮੁੰਡੇ ਦਾ ਵਿਆਹ ਕੀਤਾ, ਸਿੱਧੀ ਗੱਲ ਦੱਸਾਂ, ਮੈਂ ਮੁੰਡੇ ਦਾ ਵਿਆਹ ਕੀਤਾ, ਖੁਸ਼ੀ ਨਾਲ ਕੀਤਾ ਵੀ ਮਤਲਬ ਕਿ ਅਸੀਂ ਕੰਨਿਆਦਾਨ ਲਿੱਤਾ ਬਾਊ ਜੀ, ਵੀ ਖੁਸ਼ੀ ਨਾਲ ਵਿਆਹ ਕੀਤਾ, ਚਾਅ ਨਾਲ ਵਿਆਹ ਕੀਤਾ। 25-26 ਸਾਲ ਮੇਰੇ ਵਿਆਹ ਨੂੰ ਹੋ ਗਏ ਆ। 26, ਸਾਨੂੰ ਸਾਡੀ ਅੱਜ ਤੱਕ ਫੈਮਿਲੀ ਕੋਈ ਪ੍ਰੋਬਲਮ ਨਹੀਂ ਆਈ ਤੇ ਸਾਨੂੰ ਆਪਣੀ ਫੈਮਿਲੀ 'ਚ ਅੱਜ ਤੱਕ ਕੋਈ ਪ੍ਰੋਬਲਮ ਨਹੀਂ ਆਈ।
ਬਾਬਾ, ਠੀਕ ਹੈ, ਠੀਕ ਹੈ।
25 ਸਾਲ ਬੱਚੇ ਦਾ ਖੁਸ਼ੀ ਨਾਲ ਵਿਆਹ ਕੀਤਾ, ਹੁਣ ਬੱਚੇ ਦੀ ਮੈਰਿਜ ਹੋਈ, ਇਹ ਦੋਨੋਂ ਯੂਰਪ ਗੇਟ ਹੋਏ, ਬੱਚਿਆਂ ਦੀ ਮੇਨ ਨਹੀਂ ਬਣੀ। ਕੁੜੀ ਨੇ ਮੁੰਡੇ ਨੂੰ ਮਾਰਿਆ, ਦੋ ਤਿੰਨ ਵਾਰੀ ਮਾਰਤਾ। ਠੀਕ ਹੈ ਜੀ, ਹੁਣ ਅਸੀਂ ਕੀ ਕਰੀਏ ਦੱਸੋ ਮੈਨੂੰ? ਦੋ ਤਿੰਨ ਵਾਰੀ ਮਾਰਤਾ, ਕੁੜੀ ਨੇ ਮੁੰਡੇ ਨੂੰ ਮਾਰਤਾ ਸੀ। ਇਸ ਤੋਂ ਬਾਅਦ ਕੀ? ਉਸ ਤੋਂ ਬਾਅਦ ਅਸੀਂ ਉਹਦੇ ਮਾਮੇ ਨਾਲ ਗੱਲ ਕਰਦੇ, ਮਾਮੇ ਨੇ ਮੇਰੇ ਥੱਪੜ ਮਾਰਤਾ ਉਹਦੇ। ਜੇ ਅਸੀਂ ਉਹਦੇ ਮਾਮੇ ਨਾਲ ਗੱਲ ਕਰਨ ਜਾਂਦੇ ਆ ਤੇ
ਹਾਂ, ਨਾ ਨਾ ਦਿਖਾਈ।
ਉਹਦਾ ਮਾਮਾ ਫਿਰ ਉਸ ਤੋਂ ਬਾਅਦ ਸਾਨੂੰ ਧਮਕੀਆਂ ਦੇ ਰਿਹਾ ਟੋਨੀ।
ਤੁਹਾਨੂੰ ਕਿਸੇ ਨੇ ਕੁਝ ਕਿਹਾ ਹੀ ਨਹੀਂ ਬੋਜੀ, ਨਾ ਕਿਸੇ ਨੇ ਕੋਈ ਧਮਕੀ ਦਿੱਤੀ ਹੈ ਤੁਹਾਨੂੰ। ਕੰਮ ਹੈ ਭਾਵੇਂ ਕੋਈ ਹੈ, ਹੈਪੀ ਹੈ ਜਾਂ ਕੋਈ ਵੀ ਹੈ, ਜੋ ਕਰਨਾ ਕਰ ਲਵੇ। ਤੁਹਾਡਾ ਤਾਂ ਬੋਜੀ ਕਿਸੇ ਨੇ ਕੋਈ ਨਾਮ ਹੀ ਨਹੀਂ ਲਿੱਤਾ। ਅਸੀਂ ਕੀ ਕਰਨਾ, ਅਸੀਂ ਕੋਈ ਕਰਨ ਜੋਗੇ ਹੈ ਹੀ
ਇਹ ਕੌਣ ਨੇ ਜੀ?
ਇਹ ਮੁਕੇਸ਼ ਕਪੂਰ ਜੀ ਹੈ ਜੀ, ਇਹ ਕੇ ਕੇ ਰਵਿੰਦਰਾ ਦੇ ਮਾਲਕ, ਕੇ ਕੇ ਰਵਿੰਦਰਾ ਦੀ ਹੋਈ ਦੀ ਮੁਕੇਸ਼ ਭਾਈ, ਇਹ ਲੜਕੀ ਦੇ ਮਾਮਾ ਜੀ ਹੈਗੇ ਆ।
ਨਹੀਂ, ਤੁਸੀਂ ਕਰਦੇ ਹੋ।
ਇਹਨਾਂ ਨੂੰ ਕੋਈ ਗੱਲ ਕਰੋ, ਸਿੱਧਾ ਹੱਥ ਚੱਕ ਕੇ ਗੱਲ ਕਰਦੇ। ਇਹਨਾਂ ਨੂੰ ਹੱਥ ਚੱਕ ਕੇ ਤੋਂ ਬਗੈਰ ਕੋਈ ਗੱਲ ਨਹੀਂ ਕਰਨੀ ਇਹਨਾਂ ਨੂੰ ਆਉਂਦੀ।
ਪ੍ਰਸ਼ਾਸਨ ਤੋਂ ਕੀ ਮੰਗ ਹੈ ਜੀ ਹੁਣ ਤੁਹਾਡੀ?
ਪ੍ਰਸ਼ਾਸਨ ਤੋਂ ਅਸੀਂ ਸਿਰਫ ਇਨਸਾਫ ਚਾਹੁੰਦੇ ਹੈਗੇ ਆ।
ਸਰ, ਕੁੜੀ ਕੋਈ ਡਿਮਾਂਡ ਕਰ ਰਹੀ ਹੈ ਤੁਹਾਡੇ ਕੋਲ?
ਕੁੜੀ ਤੋਂ ਕੋਈ ਡਿਮਾਂਡ, ਮਤਲਬ ਕੁੜੀ ਮੁੰਡੇ ਕੁੜੀ ਲੜਾਈ ਹੈ, ਕੁੜੀ ਨੇ ਕੀ ਡਿਮਾਂਡ ਕਰਨੀ? ਹੁਣ ਤੇ ਉਹ ਕਹਿੰਦੇ ਇਹ ਸਾਡੇ ਤੇ ਕਹਿ ਰਹੇ ਇਸ ਨੇ ਕਰੋੜ ਮਤਲਬ ਪੈਸੇ ਮੰਗੇ, ਇਹ ਕੀਤਾ। ਜੇ ਅਸੀਂ ਪਹਿਲੇ ਬੰਦੇ ਮਾੜੇ ਸੀਗੇ, ਤੁਸੀਂ ਕਿੱਤੇ ਕਿਉਂ? ਇਹ ਕੁੜੀ 26 ਸਾਲ ਹੋ ਗਏ ਮੇਰੇ ਵਿਆਹ ਨੂੰ, ਅੱਜ ਤੱਕ ਮੇਰੀ ਵਾਈਫ ਬਾਰੇ, ਮੇਰੇ ਪਰਿਵਾਰ ਬਾਰੇ, ਪੂਰੇ ਸਮਾਜ 'ਚ ਅੱਜ ਤੱਕ ਕੋਈ ਨਹੀਂ ਬੋਲਿਆ। ਇੱਕ ਮੇਰੇ ਵਿਆਹ ਕਰਾਉਣ ਤੋਂ ਬਾਅਦ ਮੇਰੀ ਜਨਾਨੀ ਮਾੜੀ ਹੋ ਗਈ, ਮੇਰਾ ਘਰ ਮਾੜਾ ਹੋ ਗਿਆ, ਸਾਰਾ ਸਿਸਟਮ ਹੋ ਗਿਆ। ਇਸ ਤੋਂ ਚੰਗਾ ਬੰਦਾ ਮੁੰਡੇ ਹੀ ਨਾ ਵਿਆਹ ਹੀ ਨਾ ਕਰੇ, ਮੁੰਡੇ ਨਹੀਂ ਹੋਣੇ ਚਾਹੀਦੇ। ਜੋ ਸਾਡਾ ਹਾਲ ਇਹਨਾਂ ਨੇ ਕੀਤਾ ਪਿਆ ਬਈ, ਵਗਾ ਵਾ ਕੇ ਮਾਰਦੇ ਹੋ, ਇੱਦਾਂ ਬੋਲਦਾ ਬੋਜੀ ਉਹ ਬੰਦਾ ਟੋਨੀ ਕਪੂਰ ਉਹਦਾ ਨਾਮ ਹੈਗਾ, ਮੁਕੇਸ਼ ਕਪੂਰ। ਸਾਰਾ ਤੇ ਕੋਈ ਸ਼ਾਨ ਉਹਨਾਂ ਨੇ ਐਸਾ ਬੇੜਾ ਗਰਕ ਕਰਤਾ ਪੂਰੇ ਸਮਾਜ ਪਰ। ਆਪਾਂ ਬਰਾਦਰੀ ਨਾਮ ਦੀ ਕੋਈ ਚੀਜ਼ ਤਾਂ ਹੁੰਦੀ ਨਾ ਕਿ ਮਰਿਆਦਾ ਤੇ ਗੱਲ ਕਰੀਏ। ਉਹ ਤੇ ਗੱਲ ਗੁੰਡਿਆਂ ਬਦਮਾਸ਼ਾਂ ਨੂੰ ਕਰਦੇ ਬੋਜੀ, ਇਹ ਤਾਂ ਗੁੰਡੇ ਆ ਕੋਈ ਬਿਜ਼ਨਸਮੈਨ ਨਹੀਂ, ਗੁੰਡੇ ਆ ਉਹ।
ਲੱਗਦਾ ਸ਼ਰੀਫ ਪਰਿਵਾਰਾਂ ਦਾ ਜੀਣਾ ਹਰਾਮ ਹੈ।
ਹਰਾਮ ਆ ਬਈ, ਵਿਆਹ ਹੀ ਨਹੀਂ ਕਰਾਉਣਾ ਜਿਹਦਾ ਮੁੰਡੇ ਬੱਚੇ ਕੈਨੇਡਾ ਜਾਣ, ਜਿੱਥੇ ਮੈਨੂੰ ਆਪੇ ਵਿਆਹ ਕਰਾਉਣ। ਅਸੀਂ ਨਹੀਂ ਚੱਕਰਾਂ 'ਚ ਪੈ ਸਕਦੇ, ਸਾਡੀ ਤਾਂ ਆਪਣੀ ਲਾਈਫ ਖਰਾਬ ਹੋ ਗਈ ਬੋਈ।
ਕਹਿਣ ਦਾ ਵਾ ਮੁੰਡਾ ਜੰਮਣਾ ਗਲਤੀ ਹੈ।
ਮੁੰਡਾ ਜੰਮਣਾ ਗਲਤੀ ਹੈ ਬੋਈ, ਮੁੰਡਾ ਹੋਣਾ ਹੀ ਚਾਹੀਦਾ। ਸਾਰੇ ਸਮਾਜ 'ਚ ਮੇਰੇ ਜਿੰਨੇ ਯਾਰ ਦੋਸਤ ਆ, ਕਿੱਦਾਂ ਵਿਆਹ ਕਰਨਗੇ? ਕੱਲ ਨੂੰ ਕੀ ਕੋਈ ਕਿੱਦਾਂ ਕਰੂਗਾ? ਇਸ ਹੱਦ ਤੱਕ ਕੁਝ ਕਰ ਸਕਦਾ ਜਿੰਨਾ ਨੇ ਮੇਰੇ ਨਾਲ ਕਰਤਾ ਇਹਨਾਂ ਨੇ
ਠੀਕ ਹੈ ਜੀ।
ਓਏ ਜੋ ਪਹਿਲੇ ਬਾਈ ਮੇਰੀ ਹੁਣੇ ਪੂਰੀ ਪਹਿਲੇ ਗੱਲ ਸੁਣ ਲਓ। ਜਿਹੜਾ ਮੇਨ ਮੁੱਦਾ ਹੈਗਾ, 13 ਵਾਰੀ ਕੁੜੀ ਘਰ ਗਈ ਆ, 13 ਵਾਰੀ ਚੋਂ ਅਸੀਂ 13 ਵਾਰੀ ਕੁੜੀ ਮਨਾ ਕੇ ਲੈ ਕੇ ਆਏ ਆ। ਸ਼ਹਿਰ ਦੇ ਮਜ਼ਬੂਤ ਜਿਹੜੇ ਰਸੂਖ ਵਾਲੇ ਬੰਦੇ ਵਿੱਚ ਬੈਠੇ, ਸ਼ਹਿਰ ਦਾ ਵੱਡੇ ਤੋਂ ਵੱਡਾ ਰਸੂਖ ਵਾਲਾ ਸਾਡੇ ਕੇਵਲ ਅੰਕਲ ਹੈਗੇ, ਬੁੱਧੂ ਜੀ ਅੰਕਲ ਜੀ, ਬਹੁਤ ਵਧੀਆ ਬੰਦੇ ਨੇ। ਈਵਨ ਤੱਕ ਕਿ ਇਹਨਾਂ ਦੇ ਵੱਡੇ ਭਾਈ ਸਾਹਿਬ ਰਵਿੰਦਰ ਭਾਈ ਸਾਹਿਬ, ਉਹ ਬਹੁਤ ਵਧੀਆ ਬੰਦੇ ਆ। ਉਹ ਸਾਡਾ ਵੀਰ ਆ, ਸਾਡਾ ਪਿਓ ਆ, ਮਤਲਬ ਉਹਨਾਂ ਦੀ ਡੈਥ ਹੋਈ ਲੇਕਿਨ ਉਹਨਾਂ ਨੇ ਬਹੁਤ ਸਪੋਰਟ ਕੀਤੀ। ਸਾਡੀ ਗੱਲ ਪਿਛਲੇ ਸ਼ੁੱਕਰਵਾਰ ਨੂੰ ਨਿਬੜ ਗਈ ਸੀ।
ਸਰ, ਇਹ ਅਰੇਂਜ ਮੈਰਿਜ ਸੀ ਜਾਂ ਲਵ ਮੈਰਿਜ?
ਅਰੇਂਜ ਮੈਰਿਜ ਸੀਗੀ।
ਤੇ ਵਿਚੋਲਾ?
ਤੇ ਸਰ, ਜਿਹੜੀ ਹਨੀਮੂਨ ਮਨਾਉਣ ਵਾਸਤੇ ਗਏ, ਕਿਹੜੀ ਕਿਹੜੀ ਕੰਟਰੀ 'ਚ ਗਏ ਸੀ?
ਪਹਿਲੇ
ਕਿਹੜੀ?
ਯੂਰਪ, ਪੂਰਾ ਯੂਰਪ ਗਏ ਸੀ। ਪੈਸੇ ਮੈਂ ਦਿੱਤੇ ਸੀਗੇ, ਇਹ ਕਹਿੰਦੇ ਅਸੀਂ ਪੈਸੇ ਦਿੱਤੇ, ਮੇਰੇ ਕੋਲ ਸਾਰੇ ਪੱਕੇ ਦੀ ਰਸੀਦਾਂ ਹੈਗੀਆਂ, ਆਰਟੀਸੀ ਸਭ ਕੁਝ ਹੈਗੀਆਂ। ਇਸ ਤੋਂ ਪਹਿਲੇ ਦੁਬਈ ਫੋਟੋ ਸ਼ੂਟ ਹੋਇਆ ਸੀਗਾ, ਉਹ ਵੀ ਮੈਂ ਹੀ ਕਰਵਾਇਆ ਸੀਗਾ, ਉਹਦੀ ਵੀ ਮੇਰੇ ਕੋਲ ਰਸੀਦਾਂ ਹੈਗੀਆਂ। ਦੂਜੀ ਗੱਲ, ਇਹਨਾਂ ਨੇ ਜੇ ਮਹਾਰਾਜਾ ਗ੍ਰੈਂਡ ਫੰਕਸ਼ਨ ਕੀਤਾ ਸੀ ਤੇ ਮੈਂ ਵੀ ਮਹਾਰਾਜਾ ਗ੍ਰੈਂਡ ਸ਼ਗਨ ਲਿੱਤਾ ਸੀ, ਸ਼ਗਨ ਦਾ ਫੰਕਸ਼ਨ ਕੀਤਾ ਸੀਗਾ ਤੇ ਬਰਾਬਰ ਦੇ ਫੰਕਸ਼ਨ ਕੀਤਾ ਸੀ, ਕਿਸੇ ਪਾਸੋਂ ਅਸੀਂ ਕੋਈ ਕਸਰ ਨਹੀਂ ਛੱਡੀ। ਇਹ ਕਹਿੰਦੇ ਅਸੀਂ ਲਾਲਚੀ ਬੰਦੇ ਹਾਂ, ਜੇ ਅਸੀਂ ਲਾਲਚੀ ਬੰਦੇ ਸੀ ਤੁਸੀਂ ਪਹਿਲੇ ਕਿਉਂ ਕੀਤਾ? ਹੁਣ ਮੇਨ ਮੁੱਦੇ ਦੀ ਗੱਲ ਹੈ, ਜਿਹੜਾ ਟੂ the point ਜਿਹੜਾ ਕੰਮ ਹੈਗਾ ਨਾ, ਇਹਨਾਂ ਨੇ ਸਾਨੂੰ ਦਬਾਉਣ ਨੂੰ ਮੇਰੀ ਵਾਈਫ ਦੀ ਫੋਟੋਆਂ ਬਾਜ਼ਾਰ 'ਚ ਇਹਨਾਂ ਨੇ ਕੀਤੀਆਂ। ਅਸੀਂ ਉੱਥੇ ਅਣਪਛਾਤੇ ਬੰਦੇ ਤੇ FIR ਲਿਖਾਈ।
ਅਸੀਂ ਉਹਦੇ ਵਿੱਚ ਇਹ ਕਹਿੰਦੇ ਅਸੀਂ ਨਹੀਂ ਕੀਤਾ, ਇਹਨਾਂ ਦੇ ਨਾਮ ਆ ਗਏ, ਇਹਨਾਂ ਦੇ ਬੇਟੇ ਦੇ ਇਸ਼ਾਨ ਉੱਪਲ ਦੇ ਨੇ ਕੀਤਾ ਤੇ ਇਹਦੇ ਪਿਓ ਵਿਕਾਸ ਉੱਪਲ ਨੇ ਮਿਲ ਕੇ ਕੀਤਾ। ਉਸ FIR 'ਚ ਨਾ CDR number 'ਚ ਸਾਰਾ ਇਹਨਾਂ ਦੇ ਪਰਿਵਾਰ ਦੇ ਨਾਮ ਆ ਗਏ। ਇਹਨਾਂ ਦੇ ਉਹਦੇ ਕਾਊਂਟਰ ਦੇ ਵਿੱਚ 8/10 ਤੋਂ ਬਾਅਦ 23/11 ਨੂੰ ਮੇਰੇ ਤੇ FIR ਕਰਾਈ ਵੀ ਤੁਹਾਡਾ ਕਾਊਂਟਰ, ਇਹਨਾਂ ਦੇ ਵਕੀਲਾਂ ਨੇ ਕਿਹਾ ਵੀ ਇਹ ਕਾਊਂਟਰ ਹੋ ਜਾਏਗਾ, FIR ਬਰਾਬਰ ਹੋ ਜਾਏਗੀ, ਵੀ ਉਸ ਤੋਂ ਬਾਅਦ ਤੁਸੀਂ ਇਹ ਫੈਸਲਾ ਕਰ ਸਕਦੇ ਹੋਗੇ। ਫਿਰ ਉਸ ਤੋਂ ਬਾਅਦ ਇਹਨਾਂ ਨੇ ਮੇਰੀ ਵਾਈਫ ਦੇ ਖਿਲਾਫ ਉਹ ਗੰਦ ਬੋਲਿਆ, ਮੇਰੇ ਯਾਰਾਂ ਦੋਸਤਾਂ ਖਿਲਾਫ ਗੰਦ ਬੋਲਿਆ, ਇਹ ਉਹ ਗੰਦੇ ਗੰਦੇ ਕਮੈਂਟ ਦਿੱਤੇ। ਮਤਲਬ ਕਿ ਇਹਨਾਂ ਨੇ ਇੱਕ ਪਰਿਵਾਰ ਦੀ, ਚੰਗੇ ਪਰਿਵਾਰਾਂ ਦੀ, ਅਸੀਂ ਚੰਗੇ ਪਰਿਵਾਰ ਦੇ ਮਰਿਆਦਾ ਹੀ ਖਤਮ ਕਰਤੀ ਵੀ ਅਸੀਂ ਕਿਸ ਸਲੀਕੇ ਨਾਲ ਬੋਲੀਏ। ਇਹਨਾਂ ਦੇ ਵੱਡੇ ਭਾਈ ਸਾਹਿਬ ਰਵਿੰਦਰ ਜੀ ਬਾਊ ਜੀ ਬਹੁਤ ਅੱਛੇ ਸੀ, ਜਿਹੜੇ ਨਾਲ ਵਿਚਕਾਰਲਾ ਜਿਹੜਾ ਹੈਗਾ, ਇੱਕ ਇੱਕ ਮੁੰਡਾ ਹੈਗਾ ਇਸ਼ਾਨ ਉੱਪਲ ਤੇ ਇੱਕ ਹੈਗਾ ਮੁਕੇਸ਼ ਕਪੂਰ ਕੇ ਕੇ ਰਵਿੰਦਰ ਦਾ ਮਾਲਿਕ ਟੋਨੀ। ਉਹ ਤੇ ਕੋਈ ਥੱਪੜ ਮਾਰਨ ਤੋਂ ਕੋਈ ਗੱਲ ਨਹੀਂ ਕਰਦਾ, ਕਹਿੰਦਾ ਤੂੰ ਆ ਤਾਂ ਸਹੀ, ਮੈਂ ਤੈਨੂੰ ਚੁਕਵਾ ਦੂੰਗਾ, ਮੈਂ ਤੈਨੂੰ ਇਹ ਕਰ ਦੂੰਗਾ, ਮੈਂ ਤੇਰੇ ਤੇ ਇਹ ਧਾਰਾ ਲਵਾ ਦੂੰਗਾ, ਮੈਂ ਤੈਨੂੰ ਉਹ ਕਰ ਦੂੰਗਾ, ਤੂੰ ਘਰੋਂ ਬਾਹਰ ਨਿਕਲ, 500 ਲੈ ਕੇ ਤੈਨੂੰ ਕੁੱਟ ਦੂੰਗਾ। ਰੋਜ਼ ਧਮਕੀ, ਰੋਜ਼ ਧਮਕੀ। ਬਈ ਸਾਡਾ ਤਾਂ ਜੀਣਾ ਮੁਸ਼ਕਲ ਕਰਤਾ। ਮੇਰੇ ਡੈਡੀ ਨੂੰ ਇੰਨਾ ਬੋਲੇ ਆ, ਮੇਰੇ ਡੈਡੀ ਨੂੰ ਅਟੈਕ ਹੋ ਗਿਆ ਬਾਈ।
ਪੋਲੀਟੀਕਲ ਪਾਵਰ ਹੈ ਉਹਨਾਂ ਦੀ।
ਹਾਂਜੀ, ਬਸ ਪੋਲੀਟੀਕਲ ਸਾਡੇ ਲਿੰਕ ਹੈ, ਇਹ ਕਰ ਦਾਂਗੇ, ਉਹ ਕਰ ਦਾਂਗੇ, ਤੁਹਾਨੂੰ ਦਬਾ ਦਾਂਗੇ, ਚੁਕਾ ਦਾਂਗੇ, ਇਹ ਕਰ ਦਾਂਗੇ। ਹੁਣ ਦੇਖੋ ਬਾਈ, ਸਾਡਾ ਮਸਲਾ ਖਤਮ ਹੋ ਗਿਆ, ਸਭ ਕੁਝ ਹੋ ਗਿਆ। ਇਹ ਬਾਊ ਜੀ ਬੈਠੇ ਆ, ਇਹਨਾਂ ਨੇ ਕਰਾਇਆ ਸਾਰਾ ਮਸਲਾ। ਇਹ ਸੀਗੇ ਨਾਲ ਕੇਵਲ ਲਵਲੀ ਕਪੂਰੀ ਸੀ, ਕੇਵਲ ਬੁੱਧ ਬਹੁਤ ਵਧੀਆ ਬੰਦੇ ਸਾਡੇ ਸਮਾਜ ਦੇ, ਸਾਡੇ ਸਮਾਜ ਦਾ ਸਾਡੇ ਪਿਓ ਹੈਗੇ ਨੇ, ਉਹ ਸਾਡੇ ਪਿਓ ਹੈਗੇ ਨੇ। ਉਹ ਕਹਿੰਦੇ ਹੈਪੀ ਤੂੰ ਚਿੰਤਾ ਨਾ ਕਰ, ਤੂੰ ਕੋਈ ਕਾਰਵਾਈ ਨਹੀਂ ਪੁੱਤਰ ਕਰਨੀ, ਵੀ ਮੈਂ ਤੇਰੇ ਨਾਲ ਖੜਾ ਪੁੱਤਰ, ਮੈਂ ਤੇਰੇ ਨਾਲ ਖੜਾ। 99% ਗੱਲ ਪੂਰੀ ਹੋ ਚੁੱਕੀ ਹੈ। ਉਹਨਾਂ ਨੇ ਅੱਜ ਤੋਂ 20-25 ਦਿਨ ਪਹਿਲੇ ਗੱਲ ਨਿਬੇੜਤੀ, ਸਾਡੀ ਮੀਟਿੰਗ ਹੋ ਗਈ। ਮੈਨੂੰ ਰਵਿੰਦਰ ਬਾਬੂ ਦੇ ਪੈਰੀ ਪਵਾਤਾ। ਰਵਿੰਦਰ ਬਾਬੂ ਜੀ ਕਹਿੰਦੇ ਚੱਲ ਗੱਲ ਖਤਮ ਹੋ ਗਈ, ਵੱਡੇ ਸਾਡੇ ਪਿਓ ਸਮਾਨ ਹੈਗੇ ਆ, ਚਲੋ ਜੀ ਗੱਲ ਖਤਮ ਹੋ ਗਈ। ਤੇ ਵਿਕਾਸ ਉੱਪਲ ਨਾਲ ਉਹਦੇ ਪਿਓ ਨਾਲ ਹੈਲੋ ਮਿਲਾਤੀ, ਚਲੋ ਜੀ ਗੱਲ ਖਤਮ ਹੋ ਗਈ। ਤੇ ਤੁਹਾਡਾ ਹਿਸਾਬ ਜੋ ਵੀ ਆਪਾਂ ਬੈਠ ਕੇ ਸਮਝ ਕਰ ਲਾਂਗੇ, ਆਪਾਂ ਸਮਾਜ ਦੇ ਬੰਦੇ ਹੀ ਆ ਨਾ, ਆਪਾਂ ਬਹਿ ਕੇ ਹਿਸਾਬ ਹੀ ਕਬ ਤੱਕ ਕਰਨਾ ਨਾ ਉਹਨਾਂ। ਉਸ ਤੋਂ ਬਾਅਦ ਇਹਨਾਂ ਨੇ ਉੱਤੋਂ ਨੀਚੇ ਕੋਈ ਪੋਲੀਟੀਕਲ ਚੈੱਕ ਲੜਾ ਕੇ 313 ਲਵਾਤੀ। ਸਾਰੇ ਸਾਡੇ ਕੋਲ ਪ੍ਰੂਫ ਹੋ ਗਏ, ਪਹਿਲੇ ਨਹੀਂ ਲੱਗੀ, ਹੁਣ ਕਿ ਇਹ ਚੰਗਾ ਥੋੜ੍ਹਾ ਸਮਾਜ 'ਚ ਆਪਾਂ ਕੀ ਮੈਸੇਜ ਦੇ ਰਹੇ ਹਾਂ? ਜੇ ਜੀ ਨਹੀਂ ਬੱਚਿਆਂ ਦੀ ਬਣੀ ਹੈਗੀ, ਆਪਾਂ ਖਤਮ ਕਰ ਦਈਏ। ਆਪਾਂ ਜ਼ਰੂਰੀ ਥੋੜ੍ਹਾ ਗੰਦ ਪਾਉਣਾ, ਤੁਹਾਡੀ ਕੁੜੀ ਇੱਦਾਂ, ਤੇਰੀ ਜਨਾਨੀ ਇੱਦਾਂ ਜਾਂ ਇੱਦਾਂ ਉਹਦਾ, ਆਪਾਂ ਹਰ ਬੰਦੇ ਨੂੰ ਖਰਾਬ ਕਰੀਏ। ਇਹ ਮੇਰੀ ਭੈਣ ਬੈਠੀ ਆ, ਇਹ ਮੇਰੀ ਭਾਬੀ ਬੈਠੀ ਹੈ, ਉਹ ਮੇਰੀ ਭਤੀਜੀ ਬੈਠੀ ਹੈ। ਸਾਡਾ ਸਾਰਾ ਸਾਰੇ ਮਹੱਲੇ ਦੀ ਲੇਡੀਜ਼ ਆਈ ਹੈ, ਪੂਰਾ ਸੁੰਦਰ ਨਗਰ ਦਾ, ਪੂਰਾ ਸੁੰਦਰ ਨਗਰ ਇੱਥੇ ਆ, ਪੂਰਾ ਹਰੀ ਰੋਡ ਸਾਰੀ ਆਈ ਹੈ, ਸਾਰੇ ਮੇਰੇ ਸਪੋਰਟ ਕਰੀ, ਸਾਰਾ ਮੈਂਬਰ ਲੈ ਕੇ ਦੇ ਰਿਹਾ ਵੀ ਅਸੀਂ ਇਹ ਬੰਦੇ ਨਾਲ ਖੜੇ ਹਾਂ। ਸਾਨੂੰ ਇਨਸਾਫ ਚਾਹੀਦਾ, ਸਾਨੂੰ ਪ੍ਰਸ਼ਾਸਨ ਤੇ ਪੂਰਾ ਭਰੋਸਾ, ਸਾਨੂੰ ਸਭ
ਲੱਗਦਾ ਵੀ ਹਮੇਸ਼ਾ ਵੀ ਕੁੜੀ ਵਾਲੇ ਪਾਵਰਫੁੱਲ ਹੁੰਦੇ ਆ ਔਰ ਮੁੰਡੇ ਵਾਲਿਆਂ ਨੂੰ ਕਮਜ਼ੋਰ ਕਰ ਦਿੰਦੇ ਨੇ।
ਬਸ ਇਹੀ ਹੈ ਬਾਊ ਜੀ, ਇਹ ਜਿਹੜੀ ਧਾਰਾਵਾਂ ਸਰਕਾਰ ਦੀ ਲੱਗੀ ਹੋਈ ਹੈ, ਇਹੀ ਗੱਲ ਤਾਂ ਇਹਦੀ ਨਜਾਇਜ਼ ਉਠਾ ਰਹੇ ਆ, ਮੁੱਦਾ ਨਜਾਇਜ਼ ਹੀ ਕਰ ਰਹੇ ਸਾਡੇ ਨਾਲ। ਦੱਸੋ ਬਾਊ ਜੀ, ਮੈਂ ਬਾਊ ਜੀ ਇਹ ਮੈਂ ਤੇ ਰਿਕੁਐਸਟ ਪ੍ਰਸ਼ਾਸਨ ਨੂੰ ਇਹ ਕਹਿੰਦਾ, ਬਸ ਸਾਡਾ ਪੁਲਿਸ ਵਾਲੇ ਵਿਚਾਰੇ ਕੀ ਕਰਨ, ਸਾਨੂੰ ਸਪੋਰਟ ਕਰੇ, ਸੀਪੀ ਸਾਹਿਬ ਸਾਨੂੰ ਸਪੋਰਟ ਸਭ ਕਰੇ, ਲੇਕਿਨ ਉਹ ਘਟੀਆ ਘਟੀਆ ਪ੍ਰੂਫ ਬਣਾ ਕੇ ਜਾਂ ਕੁਝ ਕਰਨ, ਪੁਲਿਸ ਵਿਚਾਰੀ ਕਰੇ। ਪੁਲਿਸ ਕੋਲ ਤਾਂ ਕੁੜੀ ਆ ਕੇ ਰੋਂਦੀ ਹੈ, ਮੈਂ ਮਰ ਗਈ ਜੀ, ਮੇਰਾ ਇਹ ਹੋ ਗਿਆ, ਇੱਦਾਂ ਹੋ ਗਿਆ। ਮੁੰਡੇ ਨੂੰ ਕੁੱਟੀ ਜਾਂਦੀ ਹੈ, ਪੁਲਿਸ ਅੱਗੇ ਆ ਕੇ ਰੋਈ ਜਾਂਦੀ ਪਈ ਹੈ।
ਤੁਹਾਡੇ ਕੋਲ ਵੀਡੀਓ ਹੈਗੀ ਮੁੰਡੇ ਦੇ ਕੁੱਟਦੇ ਦੀ?
ਲੈ ਦੇਖੋ ਬਾਈ, ਦਿਖਾਓ ਮੁੰਡੇ ਨੂੰ ਕੁੱਟੇ, ਸਾਰੀ ਇੱਕ ਗਰੁੱਪ 'ਚ ਅਸੀਂ ਪਈ ਹੋਈ ਹੈ, ਤਰੀਕਾ ਥੋੜ੍ਹਾ ਹੈਗਾ।
ਇਹ ਮੀਡੀਆ ਨੂੰ WhatsApp ਕਰ ਦੋਗੇ ਵੀਡੀਓ?
ਦੋ ਹਾਂ, ਮੈਨੂੰ WhatsApp ਕਰ ਦਾਂਗਾ ਬਾਈ। ਠੀਕ ਹੈ ਜੀ, thank you.
ਬਹੁਤ ਸੇਵਾ ਕੀਤੀ, ਬਹੁਤ ਅੱਛੀ ਨੂੰਹ ਮੇਰੀ। ਉਹਨੇ ਆਪਣੀ ਨੂੰਹ ਦੀ ਬਹੁਤ ਸੇਵਾ ਕੀਤੀ। ਹੁਣ ਝੂਠੇ ਇਲਜ਼ਾਮ ਲਾਈ ਜਾਂਦੇ ਤੇ ਕੀ ਕਰੀਏ ਦੱਸੋ ਮੈਨੂੰ?
26 ਸਾਲ ਹੋ ਗਏ ਮੇਰੇ ਵਿਆਹ ਨੂੰ।
ਅੱਛਾ, ਇਕੱਠੇ ਰਹਿਣਾ ਅਸੀਂ, ਮੈਂ ਨਾਲ ਹੀ ਰਹਿੰਦੀ, ਮੈਨੂੰ 26 ਸਾਲ ਹੋ ਗਏ।
ਚੁੱਪ ਕਰੋ ਯਾਰ।
ਹੁਣ ਬੱਚਿਆਂ ਦੀ ਨਹੀਂ ਬਣੀ ਤਾਂ ਅਸੀਂ ਕੀ ਕਰੀਏ ਦੱਸੋ? ਬੱਚਿਆਂ ਦੇ ਉਹ ਵੀ ਪਰਿਵਾਰ ਠੀਕ ਹੈ, ਸਾਡਾ ਪਰਿਵਾਰ ਵੀ ਠੀਕ ਹੈ। ਹੁਣ ਬੱਚਿਆਂ ਦੀ ਨਹੀਂ ਬਣਦੀ ਵੀ ਤਾਂ ਸਾਡਾ ਤਾਂ ਕੋਈ ਕਸੂਰ ਨਹੀਂ।
ਦੱਸੋ ਮੈਨੂੰ, ਝੂਠੇ ਝੂਠੇ
ਬਸ ਝੂਠੇ ਇਲਜ਼ਾਮ ਲਗਾਏ ਜਾ ਰਹੇ।
ਹਾਂ, ਸਾਰੇ।
ਆਪ ਲਾਈ ਜਾਂਦੇ, ਕਦੀ ਕੀ ਕੀ ਪਰਚਾ ਪਵਾਉਂਦੇ, ਕਦੀ ਕੀ ਪਰਚਾ ਪਵਾਉਂਦੇ। ਸਾਨੂੰ ਤਾਂ ਸਮਝ ਲੱਗਦੀ ਵੀ ਕੀ ਹੋ ਰਿਹਾ।